ਉਹ ਵਕਤ ਕੋ ਮਿਲ ਕਾ ਰੋਜ਼ ਸਮਝ ਮੈਂ ਰਾਜ ਕਰੇਗਾ ਖਾਲਸਾ, ਬਾਕੀ ਰਹੇਗਾ ਵਾਹ ਹੋਏ ਸਭ ਮਿਲੇਂਗੇ ਹਕੇ ਸੰਤੋ। ਵਾਹਿਗੁਰੂ ਨਾਮ ਜਹਾਜ ਕਰੇ ਕਰੇਗਾ। ਉਹ ਸਰਦਾ ਕਰ ਸੇਵਦੇ ਗੁਰਬਾਰੇ, ਉਹ ਸਰਦਾ ਕਰ ਸੇਵਦੇ ਗੁਰਬਾਰੇ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸ਼ਹੀਦਾਂ ਦੇ ਮਨ ਨੂੰ ਭਾਵੇ ਸੋ ਨਿਹਾਲ ਹੋ ਜਾਵੇ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤਾਂ ਸਾਡੇ ਸੰਗਰਾਮੀ ਕਲਾ ਕੇਂਦਰ ਦੀ ਟੀਮ ਵੱਲੋਂ ਸਾਡੀ ਜਿਹੜੀ ਹੈਂਡੀਕੈਪਟ ਟੀਮ ਜਿਹੜੀ ਅੱਜ ਰੁਦਰਾ ਆਸਰਾ ਟੀਮ, ਅ, ਡਾਕਟਰ ਸਾਹਿਬ ਵੀ ਆਏ ਨੇ ਚਮਕੌਰ ਸਿੰਘ ਜੀ, ਇਹਨਾਂ ਵੱਲੋਂ ਤੁਹਾਨੂੰ ਵਧਾਈਆਂ। ਅੱਜ ਦਾ ਜਿਹੜਾ ਸਮਾਗਮ ਹੋਇਆ, ਕਿਹੜੇ ਕਿਹੜੇ ਸਮਾਗਮ ਹੋਏ ਨੇ, ਤੁਸੀਂ ਉਹਦੇ ਬਾਰੇ ਸਾਨੂੰ ਜਾਣਕਾਰੀ ਦੱਸ ਦਿਓ। ਅੱਜ ਕਿੰਨੇ ਕੈਂਪ, ਕਿੰਨੇ ਢਾਡੀ ਜਥੇ ਆਏ, ਕਿਹੜੇ ਕਿਹੜੇ ਲੰਗਰ ਵਗੈਰਾ ਜੋ ਵੀ ਚੱਲਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਲੰਗਰ ਗੁਰੂ ਦੀ ਬਾਣੀ ਦਾ, ਪਹਿਲਾ ਲੰਗਰ ਗੁਰੂ ਬਾਣੀ ਦਾ, ਜਿਹੜਾ ਇੱਕ ਲਾ ਇੱਕ ਹਾੜ ਤੋਂ ਲੈ ਕੇ ਖੰਡ ਪਾਠ ਪ੍ਰਾਰੰਭ ਹੋਏ, ਆਦ ਤੋਂ ਮੱਧ, ਮੱਧ ਤੋਂ ਸੰਪੂਰਨ, ਆਦ ਤੋਂ ਮੱਧ, ਮੱਧ ਤੋਂ ਸੰਪੂਰਨ, ਇਕਤਾਲੀ ਖੰਡ ਪਾਠਾਂ ਦੇ ਇਸ ਪਵਿੱਤਰ ਧਰਤੀ ਨੂੰ ਭਾਗ ਲੱਗੇ, ਸੰਗਤਾਂ ਨੂੰ ਤਾਰਿਆ ਸੇਵਾ ਦੇ ਕੇ ਗੁਰੂ ਨੇ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਜਿਹੜੇ ਅੰਗਹੀਣਾਂ ਦੇ ਆ ਗੁਰੂ ਨੇ ਕਿਰਪਾ ਕੀਤੀ ਆ, ਕੋਈ ਕਿਸੇ ਕਿਸਮ ਦੀ ਮਸ਼ੀਨ ਜਾਂ ਗੋਡਿਆਂ ਦਾ ਇਲਾਜ, ਇਹ ਸਾਡੇ ਚਮਕੌਰ ਸਿੰਘ ਜੀ ਨੇ ਉਪਰਾਲਾ ਕੀਤਾ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਦੂਸਰਾ ਕੈਂਪ ਸਾਡੇ ਖੂਨਦਾਨ ਦਾ ਕਈ ਸਾਲ ਤੋਂ ਲੱਗਦਾ ਆ ਰਿਹਾ ਹੈ। ਸਾਨੂੰ ਉਹਨਾਂ ਤੇ ਵਿਸ਼ਵਾਸ ਆ, ਸਾਨੂੰ ਉਹਨਾਂ ਤੇ ਆਸ ਹੈ। ਗੁਰੂ ਕਿਰਪਾ ਕਰੇ, ਮਹਾਪੁਰਸ਼ ਵੀ ਬਹੁਤ ਆਏ, ਧਰਤੀ ਨੂੰ ਭਾਗ ਲੱਗੇ ਹੋਏ ਹਨ। ਸਾਡੇ ਸਤਿਕਾਰਯੋਗ ਬਾਬਾ ਪ੍ਰਦੀਪ ਸਿੰਘ ਜੀ ਦਾਦੂ ਵਾਲੇ ਮਹਾਂਪੁਰਸ਼ਾਂ ਦੇ ਸੇਵਾਦਾਰ, ਉਹ ਵੀ ਆਏ। ਬਾਬਾ ਸਰਜੀਤ ਸਿੰਘ ਜੀ ਪਟਿਆਲੇ ਵਾਲੇ, ਘਨੂੜਕੀ ਸਾਹਿਬ ਗੁਰਦੁਆਰਾ, ਹੋਰ ਬੜੇ ਮਹਾਂਪੁਰਸ਼ ਆਏ। ਬਾਬਾ ਮਨਦੀਪ ਸਿੰਘ ਜੀ ਵਿਦਿਆਰਥੀ, ਉਹ ਵੀ ਇੱਥੇ ਹਾਜ਼ਰੀ ਭਰ ਕੇ ਗਏ ਆ।
ਬੜੇ ਨੇਕਾਂ ਕਵਿਸਰ ਰਾਗੀ ਢਾਡੀ ਆਏ, ਪਰ ਜਿਹੜਾ ਆਨੰਦ ਸਾਨੂੰ ਇੱਥੋਂ ਆਇਆ ਤੁਹਾਡੇ ਕੈਂਪ ਚੋਂ ਨਾ, ਜਿਹੜਾ ਸੇਵਾਦਾਰ ਆਪ ਤਾਂ ਅੰਗਾਂ ਤੋਂ ਖੜਾ ਹੈ, ਪਰ ਦੂਜਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਪ ਤਾਂ ਖੜਾ ਹੈ ਪਰ ਦੂਜਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਮਹਾਰਾਜ ਕਿਰਪਾ ਕਰੇ, ਸ਼ਹੀਦ ਬਾਬਾ ਧੰਨਾ ਸਿੰਘ ਜੀ ਸੋਧੀ ਟੀਮ ਨੂੰ ਚੜ੍ਹਦੀ ਕਲਾ ਕਰੇ। ਇਹ ਜਿਹੜਾ ਸਮਾਗਮ ਹੈ ਤੁਹਾਡਾ ਹਰ ਸਾਲ ਹੁੰਦਾ ਰਹੇ, ਗੁਰੂ ਕਿਰਪਾ ਕਰੇ, ਸਾਨੂੰ ਬਲ ਬਖਸ਼ਦਾ ਰਹੇ, ਸੋਨੂੰ ਆਉਣ ਦੀਆਂ ਤਾਕਤਾਂ ਬਖਸ਼ਦਾ ਰਹੇ। ਇਹ ਬੇਨਤੀਆਂ ਨੂੰ ਕਰਿਓ ਪ੍ਰਵਾਨ, ਸਤਿਗੁਰ ਦਾ ਕਰਿਓ ਸ਼ੁਕਰਾਨਾ। ਸ਼ਹੀਦ ਬਾਬਾ ਧੰਨਾ ਸਿੰਘ ਜੀ ਦੇ ਸਥਾਨ ਤੇ ਸਿਰ ਝੁਕਾਉਂਦੇ ਰਹੋ, ਚੜ੍ਹਦੀ ਕਲਾ ਹੁੰਦੀ ਜਾਊਗੀ। ਬੁਲਾਓ ਫਤਿਹ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਸਤਿ ਵਾਹਿਗੁਰੂ ਜੀ ਕਾ।